मैंने गरम गरम आलू ਤੇ ਆਸਾਨ ਹੈਗਾ।
ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਆ, ਮੈਂ ਵੀ ਠੀਕ ਆ ਤੇ ਜੈਸਮੀਨ ਵੀ ਠੀਕ ਹੈ। ਠੀਕ ਹੈ ਜੀ, ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ, ਲੇਟ ਹੋ ਗਿਆ ਕਿਉਂਕਿ ਅਸੀਂ ਬਾਜ਼ਾਰ ਚਲੇ ਗਏ ਸੀਗੇ। ਤੇ ਹੁਣ ਅਸੀਂ ਬਣਾਉਣ ਲੱਗੇ ਆ ਆਲੂ ਸਬਜ਼ੀ, ਆਲੂਆਂ ਦੀ ਤਰੀ। ਆਲੂ ਉਬਾਲ ਲਏ ਨੇ, ਅੱਜ ਅਸੀਂ ਬਣਾਵਾਂਗੇ ਪੂੜੀਆਂ।
ਤੇ ਮੈਂ
ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ ਨਾਲ ਦੀ ਨਾਲ। ਠੀਕ ਹੈ ਜੀ, ਕਿਉਂਕਿ ਕੰਮ ਤਾਂ ਦੇਖੋ ਨਾ ਕਰਨਾ ਹੀ ਹੈ, ਥੱਕ ਗਏ ਵੈਸੇ, ਲੇਟ ਵੀ ਬਹੁਤ ਹੋ ਗਏ ਆ, ਬਾਜ਼ਾਰ ਚਲੇ ਗਏ ਸੀ, ਬਾਜ਼ਾਰ 'ਚ ਹੀ ਲੇਟ ਹੋ ਗਏ ਸੀਗੇ ਬਹੁਤ। ਤੇ ਕੁੱਕਰ ਮਾੜਾ ਜਿਹਾ ਵਿਹਲਾ ਕਰ ਦੇ। ਭਾਂਡੇ ਵੀ ਜੈਸਮੀਨ ਨੇ ਭਾਂਡੇ ਤਾਂ ਧੋਤੇ ਸੀਗੇ ਵੈਸੇ, ਥੋੜੇ ਜਿਹੇ ਰਹਿ ਗਏ ਨੇ।
ਪਤਾ ਨਹੀਂ ਹੁਣ ਵਾਪਸ ਤੋਂ ਜੁੱਠੇ ਹੋ ਗਏ ਨਾ, ਮੈਂ ਸਾਰੇ ਧੋਏ ਸੀਗੇ।
ਹੁਣ ਬਸ ਮੈਂ ਨਾ ਪਿਆਜ਼ ਕੱਟ ਦੂੰਗੀ, ਠੀਕ ਹੈ ਜੀ, ਤੇ ਜੈਸਮੀਨ ਉਹਦੇ ਚੋਂ ਕੱਢ ਦੂਗੀ। ਇਹ ਕਹਿੰਦੀ ਜੀ ਮੈਨੂੰ ਨਾ ਕੌੜੇ ਲੱਗਦੇ ਨੇ, ਪਤਾ ਨਹੀਂ ਨਖਰੇ ਕਰਦੀ ਹੈ ਬਹੁਤ, ਕੰਮ ਤੋਂ ਟਾਲਦੀ ਹੈ। ਮੈਂ ਜਿੰਨਾ ਕੁ ਮੇਰੇ ਤੋਂ ਹੁੰਦਾ ਨਾ, ਮੈਂ ਵਲੌਗ ਵਧੀਆ ਬਣਾਉਣ ਦੀ ਪੂਰੀ ਕੋਸ਼ਿਸ਼ ਕਰਦੀ ਹਾਂ ਤੇ ਤੁਸੀਂ ਵੀ ਹਨਾ ਪਿਆਰ ਦਿਆ ਕਰੋ ਵਲੌਗ ਨੂੰ। ਦੇਖੀ ਵੀਡੀਓ ਬਣਦੀ ਹੈਗੀ।
ਹਾਂਜੀ।
ਤੇ ਅਸੀਂ ਖੀਰ ਵੀ ਬਣਾਉਣੀ ਆ। ਮੇਰਾ ਨਾ ਮੈਂ ਦੁੱਧ ਲੈ ਲਿਆ ਸੀਗਾ ਸਵੇਰੇ, ਬਟ ਖੀਰ ਬਣਾਈ ਨਹੀਂ ਹੈਗੀ ਕਿਉਂਕਿ ਚਾਵਲ ਹੈ ਨਹੀਂ ਸੀਗੇ। ਮੈਂ ਕਿਹਾ ਟਮਾਟਰ ਤਾਂ ਕੱਟ ਜਾਣਾ ਹਲੇ।
ਦੇ ਦੋ ਟਮਾਟਰ ਤੇ ਇੱਕ ਮਿੰਟ ਦੀ ਗੱਲ ਹੈ।
ਜੈਸਮੀਨ ਕੱਟ ਦੂਗੀ ਟਮਾਟਰ, ਚਾਰ ਚਾਰ ਕੱਟ ਦੇ, ਖੁੱਲੇ ਜਿਹੇ ਬਣ ਕੁੱਕਰ 'ਚ ਮੈਂ ਕਿਹਾ ਛੇਤੀ ਛੇਤੀ ਸੀਟੀ ਲਵਾ ਦਿੰਦੇ ਆ, ਟਾਈਮ ਤਾਂ ਨਹੀਂ ਲੱਗੂਗਾ ਸਬਜ਼ੀ ਨੂੰ, ਫਿਰ ਵੀ ਹਨਾ ਜਿਹੜਾ ਕੰਮ ਕਰਨੇ ਵਾਲਾ ਉਹ ਤਾਂ ਕਰਨਾ ਪਊਗਾ।
ਕਿੰਨੇ?
ਵੀਡੀਓ ਨਾ ਵਿੱਚ ਬੰਦ ਹੋ ਜਾਂਦੀ, ਸਾਨੂੰ ਪਤਾ ਹੀ ਨਹੀਂ ਲੱਗਦਾ।
हम इनको वॉश कर लेते हैं, हम लोग एकदम अच्छे खाना बनाते हैं इसका। वॉश वॉश।
ਪਹਿਲਾਂ ਮੈਂ ਕਹਿੰਦੀ ਉਹਦੇ ਵਿੱਚ ਪਿਆਜ਼ ਕੱਟ ਦੇ, ਜਦ ਮੈਂ ਤੜਕਾ ਲਾਉਂਗੀ ਜਾਂ ਤੂੰ ਉਹ ਕਰ ਦੇ, ਟਮਾਟਰ ਕੱਟ ਦੇ। ਕੰਮ ਬਹੁਤ ਨੇ, ਦੋ ਦਿਨ ਚ ਮੈਂ ਨਾ ਸੂਟ ਵੀ ਸੀਣੇ ਨੇ, ਮਤਲਬ ਅੱਜ ਤਾਂ ਮੈਨੂੰ ਲੱਗਦਾ ਮੈਂ ਲੇਟ ਹੀ ਸੌਂਗੀ। ਇੱਕ ਸੂਟ ਤਾਂ ਮੈਂ ਸੀ ਕੇ ਹੀ ਸੌਂਗੀ, ਇੱਕ ਮੈਂ ਕੱਟੂੰਗੀ, ਜੈਸਮੀਨ ਦਾ ਸੀ ਦੂਗੀ।
ਮੈਂ ਵੀ।
ਇਹਨੇ ਤਰਪਾਈਆਂ ਕੀਤੀਆਂ ਨਹੀਂ, ਕੱਲ ਨੂੰ ਅਸੀਂ ਜੇ ਤਰਪਾਈਆਂ ਕਰਾਂਗੇ ਹਨਾ ਤਾਂ ਮਤਲਬ ਮੈਂ ਜੈਸਮੀਨ ਅੱਜ ਤਰਪਾਈਆਂ ਕਰਨੀਆਂ, ਅੱਜ ਤੂੰ ਪੜਨ ਪੁੜਨ ਨੂੰ ਰਹਿਣ ਦੇ, ਪਤਾ ਕਾਹਤੋਂ?
ਹਾਏ, ਇੱਕ ਵਜੇ ਬਿਨਾਂ ਪੜ੍ਹੇ ਵੀ ਸੌ ਸਕਦੀ ਹੁਣ ਮੈਂ।
ਨਹੀਂ ਤੂੰ ਫਿਰ ਅੱਜ ਕੋਈ ਗੱਲ ਨਹੀਂ, ਸਵੇਰੇ ਚਾਰ ਵਜੇ ਉੱਠ ਜੀ, ਕਿਉਂਕਿ ਫਿਰ ਕੱਲ ਨੂੰ ਤਾਂ ਫਿਰ ਮੈਂ ਉਹ ਕਰੂੰ।
ਨਹੀਂ, ਮੈਂ ਅੱਜ ਕਰ ਦੇਣੀ ਤਰਪਾਈ, ਤੁਸੀਂ ਟੈਨਸ਼ਨ ਨਾ ਲਓ। ਉਹ ਥੋੜੇ ਪੀਸਿਸ ਕੱਟ ਕੇ ਦਿਓ ਇਹਦੇ।
ਨਹੀਂ ਤਰਪਾਈਆਂ ਕਰੂੰਗੀ ਤਾਂ ਹੀ ਫਿਰ ਉਹ ਹੋਊਗਾ।
ਤੁਸੀਂ ਮੈਨੂੰ ਇਹਦੇ ਪੀਸਿਸ ਕਰ ਦਿਓ।
ਇਹ ਤਾਂ ਮੈਂ ਪੀਸ ਕਰ ਦੂੰ, ਕੱਲ ਉਹ ਕਰਨ ਨੂੰ ਦਵਾਂਗੇ ਸੂਟ ਪ੍ਰੈਸ।
ਉਹ ਤੇ ਪਤਾ ਮੰਮਾ, ਤੁਸੀਂ ਇਹਦੇ ਪੀਸਿਸ ਕਰਕੇ ਦਿਓ ਥੋੜੇ ਛੋਟੇ।
ਦੋ ਜਣੇ ਹੋਣ ਨਾ ਕੰਮ ਲੱਗੇ ਹੋਏ ਤਾਂ ਬਹੁਤ ਛੇਤੀ ਕੰਮ ਮੁੱਕਦਾ। ਸੰਡੇ ਨੂੰ ਮੈਨੂੰ ਐ ਕਿ ਮੈਂ ਪਾਰਲਰ ਦੇ ਜਾਣਾ, ਉਦਣ ਵੀ ਹੈ ਨਾ ਟਾਈਮ ਨਹੀਂ ਲੱਗਣਾ। ਤੁਹਾਨੂੰ ਪਤਾ ਹੀ ਹੈ ਵਿਆਹਾਂ 'ਚ ਤਾਂ ਪਾਰਲਰ ਪੂਲਰ ਦੇ ਜਾਣਾ ਹੀ ਹੁੰਦਾ।
ਵਿਆਹ ਵਾਲੇ ਦਿਨ ਮੰਮਾ ਨੇ ਖੁਦ ਮੇਕਅਪ ਕਰਨਾ ਸ਼ਾਇਦ।
ਮੇਕਅਪ ਮੈਂ ਖੁਦ ਹੀ ਕਰ ਲੂੰਗੀ, ਇੰਨੇ ਪੈਸੇ ਵੀ ਹੁਣ ਜੇ ਆਦਮੀ ਨੇ ਦੇ ਦਿੱਤੇ ਤਾਂ ਅੜਾ ਥੋੜੀ ਦੇਣੇ ਆ, ਹਨਾ? ਆਪਣਾ ਘਰ ਦੇਖ ਕੇ ਚੱਲਣਾ ਚਾਹੀਦਾ। ਜਿੰਨਾ ਕੁ ਹੋਇਆ ਮੈਂ ਕਰ ਲੈਣਾ। ਹਾਂ, ਵਾਲ ਹੈ, ਮੈਨੂੰ ਐ ਕਿ ਮੇਰੇ ਵਾਲ ਕੋਈ ਸੈੱਟ ਕਰ ਦੇਵੇ ਬਸ।
ਅੰਮਾ ਜੀ ਉਹ ਕਰ, ਮੈਂ ਇਹਦੇ ਪੀਸਿਸ ਕਰਦਾ।
ਮੈਂ ਕਰ ਦਿੰਦੀ।
ਬਹੁਤ ਛੋਟੇ ਛੋਟੇ ਪੀਸਿਸ ਕਰੋ ਤਾਂ ਇਹ ਵਧੀਆ ਹੁੰਦਾ ਹੈ। ਐਨੇ ਵੀ ਨਹੀਂ ਅੰਮਾ, ਤੁਸੀਂ ਜ਼ਿਆਦਾ ਛੋਟੇ ਕਰ ਰਹੇ ਹੋ।
ਤੂੰ ਹੀ ਆਪ ਹੀ ਇਹ ਇਹਨੇ ਕਿਹਾ ਨਾ ਛੋਟੇ ਛੋਟੇ ਕਰ ਦੋ, ਬਹੁਤ ਛੋਟੇ ਛੋਟੇ।
ਐਨੇ ਵੀ ਨਾ ਕਰੋ, ਕੋਈ ਗੱਲ ਨਹੀਂ। ਇਹਦੇ ਤਿੰਨ ਤਿੰਨ ਬਣਾ ਦਿਓ, ਚਾਰ ਚਾਰ। ਹਾਂ ਬਸ ਇੰਨੇ।
ਤੇਲ ਮੇਰਾ ਗਰਮ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਲਸਣ।
ਲਸਣ
ਲਸਣ ਲਸਣ ਪਾ ਲਾਂਗੇ। ਲਸਣ ਨਹੀਂ ਪਾਣਾ?
ਲਸਣ ਸਭ ਤੋਂ ਪਹਿਲਾਂ ਪੈਂਦਾ ਹੁੰਦਾ ਹੈ।
ਹਾਂ, ਨਾਲ ਹੀ ਜੀਰਾ ਪਾ ਦਾਂਗੇ। ਜਾਲਣਾ ਵੀ ਨਹੀਂ, ਤੇਲ ਜ਼ਿਆਦਾ ਗਰਮ ਹੋ ਗਿਆ ਮੇਰਾ, ਭਾਫਾਂ ਨਿਕਲਦੀਆਂ ਪਈਆਂ ਨੇ। ਇੱਕ ਚਮਚ ਮੈਂ ਜੀਰੇ ਦਾ ਪਾ ਲੂਗੀ। ਹਮ ਤੇ ਤੇਲ ਤੁਹਾਨੂੰ ਦੱਸਿਆ ਮੈਂ ਜ਼ਿਆਦਾ ਗਰਮ ਹੋ ਗਿਆ, ਇਸ ਕਰਕੇ ਭੁੰਨ ਹੋ ਗਿਆ। ਪਿਆਜ਼ ਜਿਹੜਾ ਬਰੀਕ ਬਰੀਕ ਚੌਪ ਕੀਤਾ ਸੀ, ਪਿਆਜ਼ ਪਿਆਜ਼ ਪਾ ਦਾਂਗੀ ਗਾਇਸ। ਤੇ ਇਹਨੂੰ ਆਪਾਂ ਹਿਲਾ ਦਾ। ਇਹਦੀ ਨਾ ਡੰਡੀ ਜੀ ਦੇ ਨੱਟ ਜੇ ਡਿੱਗ ਗਏ, ਲੱਭਦੇ ਹੀ ਨਹੀਂ ਹੁਣ। ਉਹ ਕਰਾਵਾਂਗੇ, ਮਿਸਤਰੀ ਤੋਂ ਠੀਕ ਕਰਵਾਵਾਂਗੇ। ਇਹਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਆਹ ਟਮਾਟਰ ਕੱਟੇ ਨੇ ਅਸੀਂ ਬਰੀਕ, ਚਾਰ ਟਮਾਟਰ ਕੱਟੇ ਨੇ। ਮੈਨੂੰ ਨਾ ਟਮਾਟਰਾਂ ਦੀ ਸਬਜ਼ੀ ਵਧੀਆ ਲੱਗਦੀ, ਖੁੱਲਾ ਜਿਹਾ ਟਮਾਟਰ ਪਾਇਆ ਹੋਵੇ। ਪਿਆਜ਼ ਸਾਡਾ ਭੁੰਨ ਹੋ ਗਿਆ, ਹੁਣ ਅਸੀਂ ਪਾ ਦਾਂਗੇ ਟਮਾਟਰ। ਹਲਕਾ ਹਲਕਾ ਗੋਲਡਨ ਬਰਾਊਨ ਹੀ ਕੀਤਾ ਬਸ ਮੈਂ, ਜ਼ਿਆਦਾ ਨਹੀਂ ਉਹ ਕੀਤਾ। ਅਦਰਕ ਪਾਇਆ ਨਹੀਂ ਹੈਗਾ, ਅਦਰਕ ਪਿਆ ਤਾਂ ਹੈਗਾ ਸੀ, ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ ਬਲੌਗਾਂ 'ਚ ਦੱਸਿਆ, ਬੱਚੇ ਬਿਲਕੁਲ ਨਹੀਂ ਪਸੰਦ ਕਰਦੇ ਹੈਗੇ। ਆਹ ਮਿਰਚਾਂ ਬਰੀਕ ਕੱਟ ਲਈਆਂ ਸੀਗੀਆਂ ਸਵਾਦ ਅਨੁਸਾਰ ਜਿੰਨੀ ਕੁ ਤੁਸੀਂ ਖਾਂਦੇ ਹੋ, ਹਨਾ। ਆਹ ਕੱਪੜੇ ਧੋ ਕੇ ਰੱਖਦੀ ਮਾੜੀ ਜਿਹੀ। ਵੌਇਸ ਓਵਰ ਮੈਂ ਨਾਲ ਦੀ ਨਾਲ ਹੀ ਕਰ ਦੇਣਾ। ਤੇ ਹੁਣ ਆਪਾਂ ਪਾ ਲਾਂਗੇ ਇਹਦੇ ਚ ਨੂਨ। ਨੂਨ ਨਾਲ ਇਦਾਂ ਹੁੰਦਾ ਕਿ ਮਸਾਲਾ ਜਿਹੜਾ ਹੈਗਾ ਉਹ ਛੇਤੀ ਭੁੰਨ ਹੋ ਜਾਂਦਾ। ਬੰਦ ਕਰ ਦੀ। ਤੇ ਇੱਕ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਨਮਕ ਪਾਵਾਂਗੇ। ਬਾਕੀ ਮਸਾਲੇ ਅਸੀਂ ਬਾਅਦ ਵਿੱਚ ਐਡ ਕਰ ਲਾਂਗੇ। ਇਹਨੂੰ ਦੋ ਮਿੰਟ ਲਈ ਨਾ ਢੱਕ ਕੇ ਰੱਖ ਦੇਵਾਂਗੇ।
ਨਾ ਮੈਂ ਨਾ
ਹੁਣ ਇਹਦੇ ਵਿੱਚ ਅਸੀਂ ਨਾ ਸਾਰਾ ਸਮਾਨ ਮਸਾਲੇ ਪਾ ਦੇਵਾਂਗੇ, ਫਿਰ ਥੋੜੀ ਦੇਰ ਇਹਨੂੰ ਭੁੰਨ ਲਾਂਗੇ, ਠੀਕ ਹੈ ਜੀ। ਹਲਦੀ ਤਾਂ ਹੈ ਨਹੀਂ, ਹਲਦੀ ਨਾ ਲਿਫਾਫੇ 'ਚ ਪਈ ਸੀ, ਮੈਂ ਪਾਉਂਗੀ ਹਲਦੀ। ਹੁਣ ਆਪਾਂ ਪਾਵਾਂਗੇ ਧਨੀਆ ਪਾਊਡਰ। ਸਾਰੇ ਮਸਾਲੇ ਜਿਹੜੇ ਆਪਣੇ ਕੋਲ ਅਵੇਲੇਬਲ ਨੇ ਉਹ ਪਾ ਦਾਂਗੇ, ਗਰਮ ਮਸਾਲਾ ਵੀ ਪਾ ਦਾਂਗੇ। ਮਸਾਲਿਆਂ ਨਾਲ ਹੀ ਹੈ ਨਾ ਸਬਜ਼ੀ ਜਿਹੜੀ ਹੈਗੀ ਆ ਉਹ ਸਵਾਦ ਬਣਦੀ ਹੈ, ਬਹੁਤ ਖੁਸ਼ਬੂ ਹੀ ਖੁਸ਼ਬੂ ਆਉਣੀ ਆ, ਜਿਹਨੇ ਗਲੀ ਚੋਂ ਲੰਘਣਾ ਉਹਨੂੰ ਵੀ ਖੁਸ਼ਬੂ ਹੀ ਖੁਸ਼ਬੂ ਆਉਣੀ ਆ। ਕੀ ਬਣਾਇਆ ਹੋਊਗਾ ਅੱਜ ਇਹਨਾਂ ਨੇ, ਐ ਕਹਿੰਦੇ ਹੋਣਗੇ। ਲਾਲ ਮਿਰਚਾਂ ਖਤਮ ਹੋਈਆਂ ਨੇ, ਨਹੀਂ ਤਾਂ ਉਹ ਵੀ ਪਾ ਦਿੰਦੇ। ਆ ਦੇਖੋ, ਤੇ ਹੁਣ ਅਸੀਂ ਜਿਹੜੇ ਆਲੂ ਉਬਾਲੇ ਨੇ ਉਹ ਪਾ ਲਵਾਂਗੇ। ਥੋੜੀ ਜਿਹੀ ਮੈਂ ਇਹਦੇ 'ਚ ਚੀਨੀ ਪਾਉਂਗੀ। ਚੀਨੀ ਆਪਾਂ ਖਤਮ ਹੋ ਗਈ ਸੀ, ਜਦੋਂ ਮਸਾਲਾ ਸਾਡਾ ਭੁੰਨ ਹੁੰਦਾ ਨਾ ਥੋੜਾ ਜਿਹਾ, ਇੰਨੇ ਮੈਂ ਚੀਨੀ ਡੱਬੇ 'ਚ ਪਾ ਲਾਂ, ਖਤਮ ਹੋ ਗਈ ਸੀ, ਮੰਗਵਾਈ ਹੈ ਚੀਨੀ ਵੀ। ਮੇਰੇ ਇਹਨਾਂ ਨੂੰ ਵੀ ਨਾ, ਮਤਲਬ ਮੇਰੇ ਹਸਬੈਂਡ ਨੂੰ, ਉਹਨਾਂ ਨੂੰ ਮਤਲਬ ਕਿ ਸਬਜ਼ੀ ਜਿੱਦਾਂ ਤਰੀ ਵਾਲੀ ਸਬਜ਼ੀ ਹੋਵੇ ਜਾਂ ਫਿਰ ਗੋਭੀ ਦੀ, ਗੋਭੀ ਦੀ ਆਹੋ, ਜੇ ਮਤਲਬ ਕਿ ਸਬਜ਼ੀ ਦੇ ਹਿਸਾਬ ਨਾਲ ਚੀਨੀ ਬਹੁਤ ਉਹ ਲੱਗਦੀ ਹੈ, ਉਹਦੇ ਨਾਲ ਉਹਨਾਂ ਨੂੰ ਐ ਹੁੰਦਾ ਵੀ ਹਲਕਾ ਹਲਕਾ ਮਿਠਾਸ ਜੀ ਆ ਜਾਂਦੀ ਹੈ ਨਾ ਸਬਜ਼ੀ 'ਚ। ਥੋੜੀ ਜਿਹੀ ਪਾ ਦਾਂਗੇ ਚਮਚ ਦੇ ਹਿਸਾਬ ਨਾਲ। ਮਸਾਲਾ ਸਾਡਾ ਬਸ ਜਿਹੜਾ ਘੇ ਹੈਗਾ ਉਹ ਤੇਲ ਛੱਡਣ ਲੱਗ ਗਿਆ। ਮਸਾਲੇ ਨੂੰ ਭੁੰਨ ਕੇ ਹੈ ਨਾ ਫਿਰ ਵਧੀਆ ਬਣ ਜਾਂਦੀ ਹੈ ਸਬਜ਼ੀ, ਚੰਗੀ ਤਰ੍ਹਾਂ ਭੁੰਨ ਲਿਆ। ਆ ਦੇਖੋ, ਹੁਣ ਅਸੀਂ ਆਲੂ ਪਾ ਦਾਂਗੇ। ਆਲੂ ਮੈਂ ਇੰਨੇ ਸਾਰੇ ਉਬਾਲ ਲਏ ਸੀਗੇ, ਕਿੰਨੇ ਸਾਰੇ। ਹੁਣ ਆਪਾਂ ਪਾ ਦਾਂਗੇ ਆਲੂ। ਪਾਣੀ ਮੈਂ ਗਰਮ ਕਰ ਲਿਆ। ਬਸ ਇਹੀ ਹੈ ਕਿ ਬਾਬਾ ਜੀ ਸਬਜ਼ੀ ਵਧੀਆ ਬਣ ਜਾਵੇ। ਦੇਖਣ ਨੂੰ ਤਾਂ ਵਧੀਆ ਲੱਗਦੀ ਭਾਈ, ਖਾ ਕੇ ਪਤਾ ਲੱਗੂ। ਪਾਣੀ ਗਰਮ ਕੀਤਾ ਹੋਇਆ ਹੀ ਪਾਉਂਗੀ ਮੈਂ। ਛੇਤੀ ਬਣ ਜੂਗੀ ਕਿਉਂਕਿ ਆਲੂ ਜਿਹੜੇ ਹੈਗੇ ਉਹ ਉਬਾਲੇ ਹੋਏ ਨੇ। ਪਾਣੀ ਜ਼ਿਆਦਾ ਤਾਂ ਨਹੀਂ ਪਾਣਾ ਚਾਹੀਦਾ, ਗਾੜੀ ਗਾੜੀ ਹੋਈ ਰੱਖਣੀ ਹੈ, ਜ਼ਿਆਦਾ ਹੀ ਨਾ ਹੋ ਜਾਵੇ ਕਿਤੇ, ਇਹਨਾਂ ਨੇ ਗੁੱਸੇ ਵੀ ਹੋਣ ਲੱਗ ਜਾਣਾ। ਤੇ ਆਪਾਂ ਕੁੱਕਰ ਕਰ ਦਾਂਗੇ ਬੰਦ। ਨਾਲ ਹੀ ਅਸੀਂ ਦੂਜੀ ਸਾਈਡ ਜਿਹੜਾ ਹੈਗਾ ਦੁੱਧ ਗਰਮ ਰੱਖ ਲਵਾਂਗੇ, ਠੀਕ ਹੈ ਜੀ।
ਇੱਧਰਲੀ ਸਾਈਡ ਨਾ ਬੱਚੇ ਕਹਿੰਦੇ ਦੁੱਧ ਪੀਣਾ ਨਹੀਂ ਹੈਗਾ, ਅੱਜ ਖੀਰ ਖਾਵਾਂਗੇ। ਇਸ ਕਰਕੇ ਥੋੜੇ ਜਿਹੇ ਪਾਣੀ ਦੇ ਵਿੱਚ ਪਹਿਲਾਂ ਮੈਂ ਚਾਵਲ ਜਿਹੜੇ ਹੈਗੇ ਆ ਉਹ ਕਰ ਲੂੰਗੀ, ਛੇਤੀ ਬਣ ਜੂਗੀ। ਟੋਪੀਆਂ ਨਾ ਚੰਗੀ ਤਰ੍ਹਾਂ ਧੋਣ ਵਾਲਾ ਹੋਇਆ ਵਾ। ਮੈਂ ਚਾਵਲ ਧੋ ਲਾਂ। ਚਾਵਲ ਆਪਾਂ ਧੋ ਕੇ ਵਿੱਚ ਪਾ ਦਿੰਦੇ ਆ, ਢੱਕਣ ਦੇ ਦਾਂਗੇ ਜਾਂ ਰਿੱਝ ਜੂਗੇ। ਐਨੇ ਮੈਂ ਆਟਾ ਉਟਾ ਗੁੰਨ ਲੈਣੀ ਆ ਜਾਂ ਚਾਵਲ ਰਿੱਝਦੇ ਨੇ। ਠੀਕ ਹੈ ਜੀ, ਮਿਲਦੀ ਹੈ ਮੈਂ ਤੁਹਾਨੂੰ ਆਟਾ ਉਟਾ ਗੁੰਨ ਕੇ।
ਇੱਥੇ ਬਸ ਜਿਹੜਾ ਮੈਂ ਹੈਗਾ ਆਪਣਾ ਆਟਾ ਗੁੰਨਣ ਲੱਗੀ ਸੀ। ਮੈਂ ਨਾ ਜੈਸਮੀਨ ਨੂੰ ਬੁਲਾਇਆ ਸੀਗਾ ਕਿਉਂਕਿ ਮੈਨੂੰ ਨਾ ਇਹ ਹੁੰਦਾ ਕਿ ਵੀਡੀਓ ਵਿੱਚ ਦੀ ਬੰਦ ਹੋ ਜਾਂਦੀ ਹੈ, ਅਤੇ ਮੈਂ ਉਹਨੂੰ ਕਹਿੰਦੀ ਸੀ ਤੂੰ ਸਹੀ ਸਹੀ ਕਰਕੇ ਰੱਖ ਦੇ ਫੋਨ ਵੀ, ਦੇਖ ਲੈ ਹੈ ਨਾ ਫੋਨ ਸਹੀ ਵੀ ਹੈਗਾ ਕਿ ਨਹੀਂ। ਅਤੇ ਇੱਧਰ ਮੈਂ ਆਟਾ ਗੁੰਨ ਕੇ ਰੱਖ ਲਿਆ ਜੀ, ਠੀਕ ਹੈ ਜੀ। ਇੱਧਰ ਮੇਰੀ ਸਬਜ਼ੀ ਜਿਹੜੀ ਹੈਗੀ ਆ ਉਹ ਵੀ ਬਣ ਗਈ ਹੈ ਅਤੇ ਨਾਲ ਹੀ ਮੇਰੀ ਜਿਹੜੀ ਖੀਰ ਹੈ ਉਹ ਵੀ ਬਣ ਗਈ। ਗਾੜੀ ਗਾੜੀ ਜਿਹੀ ਖੀਰ ਬਣਾਈ ਹੈ ਮੈਂ ਅਤੇ ਚੀਨੀ ਵਗੈਰਾ ਪਾ ਦਿੱਤੀ ਹੈ। ਬਸ ਦੋ ਕੁ ਮਿੰਟ ਦੀ ਹੋਰ ਗੱਲ ਹੈ, ਚੀਨੀ ਖੁਰ ਜੂਗੀ। ਅਤੇ ਇੱਥੇ ਜਿਹੜੀ ਮੇਰੀ ਖੀਰ ਹੈਗੀ ਆ ਉਹ ਚੰਗੀ ਤਰ੍ਹਾਂ ਬਣ ਗਈ ਹੈ ਬਿਲਕੁਲ ਪ੍ਰੋਪਰ। ਅਤੇ ਕੁੱਕਰ ਦੀ ਮੈਂ ਜਿਹੜੀ ਹਵਾ ਜਿਹੀ ਕੱਢ ਦਿੱਤੀ। ਕੁੱਕਰ ਖੋਲ੍ਹ ਕੇ ਫਿਰ ਮੈਂ ਦੇਖੂੰਗੀ ਕਿੰਨਾ ਕੁ ਹੈ ਨਾ, ਮਤਲਬ ਕਿੰਨੀ ਕੁ ਕਸਰ ਜਿਹੜੀ ਹੈਗੀ ਆ ਸਬਜ਼ੀ ਨੂੰ ਲੱਗੂਗੀ ਹਜੇ, ਦੇਖ ਲੈਂਦੇ ਹਾਂ ਇੱਕ ਵਾਰ।
ਸਬਜ਼ੀ ਨਾ ਥੋੜਾ ਜਿਹਾ ਵੈਸੇ ਤਾਂ ਬਣ ਗਈ ਹੈ, ਇਦਾਂ ਨਹੀਂ ਬਣੀ ਹੈ ਮੈਨੂੰ ਲੱਗਦਾ।
ਸਬਜ਼ੀ ਮੇਰੀ ਬਿਲਕੁਲ ਬਣ ਗਈ ਅਤੇ ਨਾਲ ਹੀ ਮੈਂ ਗੈਸ ਨੂੰ ਥੱਲੇ ਉਤਾਰ ਲਿਆ ਸੀ, ਕਿਉਂਕਿ ਮੈਂ ਨਾ ਬੈਠ ਕੇ ਹੀ ਸ਼ਾਮ ਨੂੰ ਜਿਹੜੀ ਰੋਟੀ ਬਣਾਉਣੀ ਹੁੰਦੀ ਹੈ ਮੈਂ ਉਹ ਨੀਚੇ ਬੈਠ ਕੇ ਉਤਾਰ ਕੇ ਹੈ ਨਾ ਤਾਂ ਹੀ ਬਣਾਉਣੀ ਹੁੰਦੀ ਆ, ਕਿਉਂਕਿ ਮੇਰੇ ਤੋਂ ਖੜ੍ਹਿਆ ਨਹੀਂ ਜਾਂਦਾ ਜ਼ਿਆਦਾ ਟਾਈਮ ਹੈ ਨਾ ਜੀ। ਕਿਉਂਕਿ ਦੋ ਤਾਂ ਕੁੱਤੇ ਨੇ, ਜਿਹੜੀ ਡੁੱਗੂ ਹੈ ਵੈਸੇ ਤਾਂ ਗਲੀ ਵਾਲੀ ਕੁੱਤੀ ਆ ਉਹ ਉਹ ਨਾ ਉਹਨੇ ਬੱਚੇ ਸਾਡੇ ਘਰੇ ਦਿੱਤੇ ਹੋਏ ਨੇ ਅਤੇ ਮੈਂ ਉਹਨੂੰ ਵੀ ਰੋਟੀ ਪਾਉਂਦੀ ਹੁੰਦੀ ਹਾਂ। ਮੈਂ ਨਾ ਰਾਤ ਨੂੰ ਜਿਹੜੀ ਹੈਗੀ ਉਹਨਾਂ ਦੀ ਰੋਟੀ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ, ਸਵੇਰ ਨੂੰ ਮੈਂ ਦੁੱਧ 'ਚ ਪਾ ਕੇ ਉਹ ਰੋਟੀ ਦੇ ਦਿੰਦੀ ਹੁੰਦੀ ਹਾਂ। ਅਤੇ ਹੁਣ ਤਾਂ ਚਲੋ ਮੈਂ ਉਹਨਾਂ ਵਾਸਤੇ ਬਣਾਉਣੀ ਹੈ ਅਤੇ ਪੂੜੀਆਂ ਤੋਂ ਬਾਅਦ ਮੈਂ ਉਹਨਾਂ ਵਾਸਤੇ ਅਲੱਗ ਤੋਂ ਰੋਟੀ ਬਣਾਉਂਗੀ। ਇੱਥੇ ਇਹ ਵੀ ਆ ਗਏ ਸੀਗੇ। ਪਹਿਲਾਂ ਅਸੀਂ ਲਗਾਵਾਂਗੇ ਲੱਡੂ ਗੋਪਾਲ ਨੂੰ ਭੋਗ ਜੀ, ਠੀਕ ਹੈ ਜੀ। ਪਹਿਲਾਂ ਮੈਂ ਕਿਹਾ ਚਲੋ ਚਾਰ ਪੰਜ ਪੂੜੀਆਂ ਕੱਢ ਲੈਂਦੇ ਹਾਂ ਅਤੇ ਪਹਿਲਾਂ ਆਪਣੇ ਲੱਡੂ ਗੋਪਾਲ ਨੂੰ ਭੋਗ ਲਗਾਵਾਂਗੇ, ਬਾਅਦ ਵਿੱਚ ਜਿਹੜਾ ਹੈਗਾ ਆਪ ਖਾ ਲਾਂਗੇ ਸਾਰੇ ਜਣੇ। ਅਤੇ ਹਾਲੇ ਇਹ ਅੰਦਰ ਸੀਗੇ, ਆਏ ਨਹੀਂ ਸੀਗੇ ਅਤੇ ਮੈਂ ਬੁਲਾਇਆ ਵੀ ਨਹੀਂ ਸੀਗਾ ਇਹਨਾਂ ਨੂੰ। ਮੈਂ ਕਿਹਾ ਫਿਰ ਇਹ ਰੌਲਾ ਪਾ ਲੈਂਦੇ ਨੇ ਵੀ ਪਹਿਲਾਂ ਮੈਨੂੰ ਹੀ ਦੇ ਦੇ, ਇਸ ਕਰਕੇ ਹਜੇ ਇਹ ਅੰਦਰ ਸੀਗੇ। ਅਤੇ ਮੇਰੀਆਂ ਪੂੜੀਆਂ ਜਿਹੜੀਆਂ ਹੈਗੀਆਂ ਬਹੁਤ ਸੋਹਣੀਆਂ ਫੁੱਲ ਫੁੱਲ ਕੇ ਨਰਮ ਨਰਮ ਹੈ ਨਾ ਜੀ। ਅਤੇ ਮੈਂ ਨਾ ਬੇਲ ਕੇ ਰੱਖ ਲਈਆਂ ਸੀਗੀਆਂ ਦਸ ਬਾਰਾਂ। ਮੈਂ ਕਿਹਾ ਫਿਰ ਇੱਦਾਂ ਤੇਲ ਗਰਮ ਹੈ ਹੁਣ ਅਤੇ ਨਾਲ ਦੀ ਨਾਲ ਹੀ ਕੱਢੀ ਜਾਵਾਂ ਹੈ ਨਾ। ਅਤੇ ਬਹੁਤ ਸੋਹਣੀਆਂ ਜਿਹੜੀਆਂ ਫੁੱਲ ਫੁੱਲ ਕੇ ਪੂੜੀਆਂ ਹੈਗੀਆਂ ਸੀਗੀਆਂ ਨਿਕਲਦੀਆਂ ਪਈਆਂ ਸੀ, ਕਿਉਂਕਿ ਬੱਚੇ ਦੇਖੋ ਬੱਚਿਆਂ ਕਰਕੇ ਤਾਂ ਹੈ ਨਾ ਆਪਾਂ ਕਰਦੇ ਹਾਂ ਸਾਰਾ ਕੁਛ। ਮੈਨੂੰ ਇਹ ਸੀਗਾ ਕਿ ਬੱਚੇ ਗੱਗੀ ਨਾ ਲੰਗਰ 'ਚ ਪੀਰ ਬਾਬੇ ਦੇ ਖਾ ਕੇ ਆਇਆ ਸੀ ਅਤੇ ਜੈਸਮੀਨ ਨੇ ਖਾਧੀ ਨਹੀਂ ਸੀ। ਮੈਨੂੰ ਇਹ ਸੀਗਾ ਚਲੋ ਹੈ ਨਾ ਬੱਚਿਆਂ ਦਾ ਮਨ ਹੈ ਅੱਜ ਅਤੇ ਫਿਰ ਮੈਂ ਬਣਾ ਦੇਵਾਂ ਇਹਨੂੰ। ਕਿੰਨਾ ਜਿੰਨਾ ਕੁ ਰੋਟੀ ਨੂੰ ਟਾਈਮ ਲੱਗਦਾ ਉਨਾ ਕੁ ਇਹਨੂੰ ਲੱਗ ਜਾਂਦਾ ਹੈ। ਅਤੇ ਨਾਲ ਫਿਰ ਮੈਂ ਖੀਰ ਵੀ ਬਣਾ ਲਈ, ਸਬਜ਼ੀ ਵੀ, ਚਨੇ ਨਹੀਂ ਪਾਏ ਬਸ ਹੈ ਨਾ। ਵਧੀਆ ਸਵਾਦ ਬਣਿਆ ਸੀ ਸਾਰਾ ਕੁਛ, ਬਹੁਤ ਵਧੀਆ ਬਣਿਆ ਸੀਗਾ। ਬਾਬਾ ਜੀ ਜਦੋਂ ਕਹਿੰਦੇ ਹੈ ਨਾ ਆਪ ਹੀ ਪਿਆਰ ਨਾਲ ਬਣਾਓ ਖੁਸ਼ ਹੋ ਕੇ। ਅਗਰ ਰੋਟੀ ਹੋਈ ਤੁਸੀਂ ਹੈ ਨਾ, ਖਾਣ ਪੀਣ ਦਾ ਸਮਾਨ ਹੀ ਖਿੱਚ ਖਿੱਚ ਕੇ ਬਣਾਉਣਾ ਤਾਂ ਉਹ ਸਵਾਦ ਸਵਾਦ ਬਣਨਾ, ਉਹਦੇ ਵਿੱਚ ਕੋਈ ਉਹ ਨਹੀਂ ਹੁੰਦਾ। ਅਤੇ ਆਪਾਂ ਜਿਹੜਾ ਵੀ ਘਰ ਦਾ ਕੰਮ ਹੈਗਾ ਖੁਸ਼ ਹੋ ਕੇ ਕਰਾਂਗੇ ਹੈ ਨਾ, ਬਰਕਤ ਹੀ ਹੁੰਦੀ ਹੈ, ਵਾਧਾ ਹੀ ਹੈ ਸਾਰਾ ਕੁਛ।
ਚਲਾ ਨਾ, ਬੰਦ ਕਰ।
ਅਤੇ ਮੈਂ ਜਿਹੜਾ ਇੱਥੇ ਪੂੜੀਆਂ ਹੈਗੀਆਂ ਉਹ ਲਾ ਲਈਆਂ ਸੀਗੀਆਂ, ਲਾਈ ਜਾਂਦੀ ਸੀਗੀ ਬਸ, ਜਿਹੜਾ ਜਿਹੜਾ ਆਈ ਜਾਂਦਾ ਸੀ ਉਹ ਖਾਈ ਜਾਂਦਾ ਸੀਗਾ ਆਪਣਾ ਆਪਣਾ, ਹੈ ਨਾ ਜੀ।
ਨਹੀਂ, ਇਹ ਨਹੀਂ ਨਾ ਬਣਾਈ।
ਅਤੇ ਮੈਨੂੰ ਇਹ ਸੀਗਾ, ਮੈਂ ਜੈਸਮੀਨ ਨੂੰ ਕਹਿੰਦੀ ਪਈ ਸੀਗੀ ਕਿ ਹੈ ਨਾ ਤੁਸੀਂ ਸਾਰਿਆਂ ਨੇ ਗਰਮ ਗਰਮ ਖਾ ਲੈਣੀ ਹੈ, ਮੇਰੀ ਵਾਰੀ ਨੂੰ ਠੰਡੀਆਂ ਹੋ ਜਾਣੀਆਂ, ਕਿਉਂਕਿ ਮੈਂ ਹੋਰ ਵੀ ਕੰਮ ਕਰਨੇ ਹੁੰਦੇ ਆ। ਅਤੇ ਜੈਸਮੀਨ ਮੈਨੂੰ ਕਹਿੰਦੀ ਤਾਂ ਸੀਗੀ ਕਿ ਮੰਮਾ ਮੈਂ ਤੁਹਾਡੇ ਲਈ ਲਾ ਦੂੰਗੀ ਵੀ ਤੁਸੀਂ ਖਾ ਲਿਓ। ਮੈਨੂੰ ਇਹ ਹੁੰਦਾ ਹੈ ਕਿ ਬੱਚੇ ਦਾ ਚੱਲ ਹੈ ਨਾ ਵੀ ਤੇਲ ਹੈ ਗਰਮ ਹੁੰਦਾ, ਕਿਤੇ ਹੱਥ ਹੁੱਥ 'ਤੇ ਨਾ ਗਿਰ ਜੇ, ਮੇਰੇ ਹੱਥ 'ਤੇ ਗਿਰ ਗਿਆ ਸੀਗਾ ਤੇਲ। ਅਤੇ ਜਿਹੜਾ ਮੈਂ ਇੱਥੇ ਇੱਥੇ ਨਾ ਇਹਨਾਂ ਦੇ ਭਾਂਡੇ ਜਿਹੜੇ ਹੈਗੇ ਸੀਗੇ, ਮੈਂ ਪੂੜੀਆਂ ਪਾੜੀਆਂ ਬਣਾ ਕੇ ਸਾਰੀ ਕਿਚਨ ਜਿਹੜੀ ਹੈਗੀ ਕਲੀਨ ਕਰਤੀ ਸੀਗੀ। ਜਿਹੜੇ ਇਹਨਾਂ ਦੇ ਭਾਂਡੇ ਹੈਗੇ ਉਹ ਮੈਂ ਧੋ ਦੂੰਗੀ ਅਤੇ ਮੈਂ ਆਪ ਜਿਹੜੇ ਗੱਗੂ ਦੇ ਭਾਂਡੇ ਹੈਗੇ ਨੇ ਉਹਦੇ ਵਿੱਚ ਖਾ ਲੂੰਗੀ। ਜੈਸਮੀਨ ਕਹਿੰਦੀ ਸੀਗੀ ਗੱਗੂ ਨੇ ਖੀਰ ਛੱਡਤੀ, ਮੈਂ ਕਿਹਾ ਚੱਲ ਕੌਲੀ ਦੇ ਵਿੱਚ ਪਾ ਦੇ ਅਤੇ ਉਹ ਮੈਂ ਖਾ ਲੂੰਗੀ, ਠੀਕ ਹੈ ਜੀ। ਅਤੇ ਮੈਂ ਭਾਂਡੇ ਨਾਲ ਦੀ ਨਾਲ ਹੀ ਧੋ ਦਿੱਤੇ ਸੀਗੇ, ਕਿਚਨ ਪੂਰਾ ਕਲੀਨ ਕਰ ਦਿੱਤਾ ਸੀਗਾ ਅਤੇ ਮੈਂ ਅਤੇ ਜੈਸਮੀਨ ਇੱਥੇ ਗੱਲਾਂ ਮਾਰਦੀਆਂ ਪਈਆਂ ਸੀਗੀਆਂ। ਸਬਜ਼ੀ ਮੈਂ ਗਰਮ ਰੱਖੀ ਹੋਈ ਆ, ਬਸ ਹੁਣ ਮੈਂ ਇਹ ਤੋਂ ਬਾਅਦ ਆਪਣੀ ਜਿਹੜੀ ਰੋਟੀ ਹੈਗੀ ਆ ਉਹ ਖਾ ਲੂੰਗੀ ਜੀ। ਜੇ ਤੁਹਾਨੂੰ ਮੇਰਾ ਨਿੱਕਾ ਮੋਟਾ ਜਿਹਾ ਵਲੌਗ ਸੋਹਣਾ ਲੱਗਦਾ ਪਲੀਜ਼ ਸਪੋਰਟ ਕਰਿਓ, ਕਿਉਂਕਿ ਤੁਹਾਡੇ ਸਪੋਰਟ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੈਗਾ, ਠੀਕ ਹੈ ਜੀ। ਤੁਸੀਂ ਇੱਕ ਇਨਸਾਨ ਨੂੰ ਫਰਸ਼ ਤੋਂ ਅਰਸ਼ਾਂ 'ਤੇ ਪਹੁੰਚਾ ਸਕਦੇ ਹੋ, ਠੀਕ ਹੈ ਜੀ। ਤੁਹਾਡੇ ਹੱਥ 'ਚ ਹੀ ਹੈ ਜੋ ਵੀ ਹੈਗਾ ਅਤੇ ਤੁਸੀਂ ਮੈਨੂੰ ਪਲੀਜ਼ ਸਪੋਰਟ ਕਰਿਓ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਜ਼ਰੂਰਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਫੁੱਲ ਸਪੋਰਟ ਕਰੋਗੇ, ਠੀਕ ਹੈ ਜੀ। ਛੋਟੀ ਭੈਣ ਆ ਮੈਂ, ਮੇਰੇ ਵੱਡੇ ਵੀਰ ਭੈਣ ਜਿੰਨੇ ਵੀ ਹੈਗੇ ਨੇ, ਛੋਟੇ ਵੀਰ ਭੈਣ ਜਿੰਨੇ ਵੀ ਹੈਗੇ, ਸਾਰੇ ਜਣੇ ਵੀਡੀਓ ਨੂੰ ਪਿਆਰ ਦਿਆ ਕਰੋ ਜੀ। ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਵੀਡੀਓ ਬਹੁਤ ਸੋਹਣੀ ਬਣੇ। ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਜੀ, ਫਿਰ ਮੈਂ ਉਹ ਆਪਣੀ ਜਿਹੜੀ ਗਲਤੀ ਹੁੰਦੀ ਹੈ ਬੰਦਾ ਉਹਨੂੰ ਸੁਧਾਰਦਾ ਹੈ, ਠੀਕ ਹੈ ਜੀ। ਅਤੇ ਰੋਟੀ ਖਾਣ ਤੋਂ ਬਾਅਦ ਜੀ ਮੈਂ ਜਿਹੜਾ ਹੈਗਾ ਆਪਣੇ ਸਟਿਚਿੰਗ ਦਾ ਕੰਮ ਕਰੂੰਗੀ, ਸੂਟ ਸੀਣੇ ਨੇ ਮੈਂ। ਦੇਖੋ ਕਿੰਨਾ ਟਾਈਮ ਲੱਗਦਾ ਸੂਟ ਸੀਣ ਨੂੰ। ਜੈਸਮੀਨ ਦਾ ਬੇਟੀ ਦਾ ਸੂਟ ਸੀਣਾ ਮੈਂ ਅਤੇ ਉਹਨੂੰ ਲੱਗ ਜਾਊਗਾ, ਕਿਉਂਕਿ ਹਜੇ ਤਾਂ ਮੈਂ ਕੁਛ ਵੀ ਨਹੀਂ ਸੀਤਾ, ਕੱਟ ਕੇ ਰੱਖਿਆ ਸੀਗਾ ਅਤੇ ਸੀਣਾ ਸੀਣਾ ਰਹਿੰਦਾ। ਦੇਖੋ ਕਦੋਂ ਤੱਕ ਬਣਦਾ। ਰੋਟੀ ਮੈਂ ਬਸ ਹੁਣ ਆਪਣੀ ਖਾ ਲੂੰਗੀ ਜੀ।
ਗਾਈਜ਼, ਰਾਤ ਦੇ ਹੋ ਗਿਆ ਪੌਣੇ ਇੱਕ ਤੇ ਮੈਂ ਹੁਣੇ ਹੀ, ਆ ਦੇਖੋ ਕਿੰਨਾ ਖਲਾਰਾ ਪਿਆ ਵਾ, ਸੂਟ ਸਾਟ ਸੀ ਕੇ ਹਟੀ ਆ। ਹੁਣ ਬਸ ਮੇਰਾ ਇੱਕ ਸੂਟ ਰਹਿ ਗਿਆ, ਬਾਕੀ ਹੋ ਗਏ ਕੰਪਲੀਟ। ਕਿਚਨ 'ਚ ਚੱਲਦੇ ਆ। ਆ ਦੋ ਕੁ ਭਾਂਡੇ ਜਿਹੜੇ ਹੈਗੇ ਆ ਮੈਂ ਧੋ ਦਿੱਤੇ ਪਏ ਸੀਗੇ ਤੇ ਮੈਂ ਨਾ ਦੁੱਧ ਨਹੀਂ ਪੀਤਾ। ਨਿਆਣੇ ਨੂੰ ਪੁੱਛਿਆ ਸੀਗਾ, ਮੈਂ ਕਿਹਾ ਖੀਰ ਖਾਣੀ ਹੈ ਤੁਸੀਂ ਕਿ ਦੁੱਧ ਪੀਣਾ? ਇਹ ਕਹਿੰਦੇ ਸੀ ਖੀਰ ਖਾਣੀ ਹੈ। ਹੁਣ ਇਹ ਦੁੱਧ ਮੈਂ ਆਪਣੇ ਵਾਸਤੇ ਗਰਮ ਕਰਦੀ ਪਈ ਹਾਂ, ਥੋੜ੍ਹਾ ਜਿਹਾ ਜੈਸਮੀਨ ਨੂੰ ਦੇ ਦੂੰ, ਉਹ ਵੀ ਪੜ੍ਹਦੀ ਪਈ ਹੈ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਨਾ ਤਾਂ ਲਾਈਕ ਕਰਿਓ ਪਲੀਜ਼, ਬਹੁਤ ਮਿਹਨਤ ਆਉਂਦੀ ਹੈ ਵੀਡੀਓ ਬਣਾਉਣ 'ਤੇ, ਠੀਕ ਹੈ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.